ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਵਿੱਚ ਲੱਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਦੇ ਵਿੱਚ ਪਹੁੰਚੀ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਲਿਖਾਰੀ ਨੇ ਬੜੇ ਵਧੀਆ ਲਿਖਿਆ ਕਿ लश्कर भी तुम्हारा, सरदार भी तुम्हारा, लश्कर भी तुम्हारा, सरदार भी तुम्हारा, गलत को सच लिख दे वो अखबार भी तुम्हारा। अब हम मजलूम जाएं कहाँ, कानून भी तुम्हारा और दरबार भी तुम्हारा। ਅੱਜ ਇਹ ਸਤਰਾਂ ਜਦੋਂ ਲਿਖਾਰੀ ਨੇ ਲਿਖੀਆਂ ਤੇ ਮੈਨੂੰ ਇਹ ਮਹਿਸੂਸ ਹੋਇਆ ਕਿ ਸਤਰਾਂ ਅੱਜ ਇਹ ਪੂਰੀਆਂ ਹੋ ਗਈਆਂ, ਕਿਉਂਕਿ ਸਾਰਾ ਕੁਝ ਹੀ ਅੱਜ ਸਰਕਾਰਾਂ ਦੇ ਕੋਲ ਹੈ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਕਵੀਸ਼ਰ ਨੇ, ਵੀਰ ਨੇ, ਨਿਸ਼ਾਨ ਸਿੰਘ ਜੀ ਨੇ, ਝਬਾਲ ਵਾਲਿਆਂ ਨੇ ਬੜੀ ਵਿਸਥਾਰਤਾ ਦੇ ਨਾਲ ਸਾਨੂੰ ਸੰਘਰਸ਼ ਬਾਰੇ ਜਾਣਕਾਰੀ ਦਿੱਤੀ। ਜਿਸ ਤਰ੍ਹਾਂ ਕਵੀਸ਼ਰ ਨਿਸ਼ਾਨ ਸਿੰਘ ਜੀ ਝਬਾਲ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਬਹੁਤ ਹੀ ਸ਼ਲਾਘਾਯੋਗ ਸੀਗੀ। ਪਰ ਅੱਜ ਮੈਂ ਇੱਥੇ ਕੁਝ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਅੱਜ ਜਿਹੜਾ ਮੋਰਚਾ ਲੱਗਾ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੀ ਰਿਹਾਈ ਨੂੰ ਲੈ ਕੇ ਜਾਂ ਉਹਨਾਂ ਦੀ ਜੇਲ੍ਹ ਤਬਦੀਲੀ ਨੂੰ ਲੈ ਕੇ, ਮੈਂ ਸਰਕਾਰਾਂ ਬਾਰੇ ਕੁਝ ਦੱਸਣਾ ਚਾਹੁੰਦਾ ਹਾਂ ਕਿ ਸਰਕਾਰਾਂ ਕੋਈ ਵੀ ਆ ਜਾਣ, ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਜਿਹੜੀਆਂ ਆ ਸਿੱਖਾਂ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਫੈਸਲਾ ਦੇਣਗੀਆਂ, ਕੋਈ ਵੀ ਸਰਕਾਰ ਆ। ਕਿਉਂਕਿ ਜੇ ਉੱਨੀ ਸੌ ਅਠੱਤਰ ਤੋਂ ਅਸੀਂ ਧਿਆਨ ਮਾਰੀਏ ਤੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਸਿੱਖਾਂ ਨੂੰ ਕੋਈ ਵੀ ਇਨਸਾਫ ਨਹੀਂ ਦਿੱਤਾ। ਕੱਲ ਦੀ ਗੱਲ ਹੈ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਅਦਾਲਤ ਫੈਸਲਾ ਦਿੰਦੀ ਹੈ। ਸਾਨੂੰ ਅਦਾਲਤਾਂ ਦੇ ਬੜੇ ਵਿਸ਼ਵਾਸ ਹੈ। ਅਦਾਲਤਾਂ ਫੈਸਲਾ ਦਿੰਦੀਆਂ ਕਿ ਚਾਰ ਨੌਜਵਾਨ ਪੰਜਾਬ ਦੀ ਧਰਤੀ ਦੇ ਉੱਤੇ, ਜਿਨ੍ਹਾਂ ਨੂੰ ਅਦਾਲਤਾਂ ਇੱਕ ਸੌ ਵੀਹ ਸਾਲ ਦੀ ਕਦ ਕੈਦ ਕਰਦੀਆਂ, ਇੱਕ ਸੌ ਵੀਹ ਸਾਲ, ਮੈਨੂੰ ਬੜੀ ਹੈਰਾਨਗੀ ਹੋਈ ਕਿ ਮੋਹਾਲੀ ਦੇ ਵਿੱਚ ਇਹ ਕੈਦ ਸੁਣਾਈ ਗਈ, ਜਿਹੜੀ ਕੈਦ ਨੇ ਸਾਡੇ ਦਿਮਾਗ ਜਿਹੜੇ ਆ ਉਹ ਸੁੰਨ ਕਰਕੇ ਰੱਖ ਦਿੱਤੇ ਆ ਕਿ ਇੱਕ ਸੌ ਵੀਹ ਸਾਲ ਕੈਦ। ਚਾਰ ਨੌਜਵਾਨਾਂ ਦੇ ਉੱਤੇ ਦੋਸ਼ ਕੀ ਲਾਇਆ ਜਾਂਦਾ ਹੈ ਕਿ ਇਹ ਉਹ ਚਾਰ ਨੌਜਵਾਨ ਨੇ ਜਿਹੜੇ ਭਾਰਤ ਦੇ ਵਿਰੁੱਧ ਜੰਗ ਛੇੜਨਾ ਚਾਹੁੰਦੇ ਨੇ, ਭਾਰਤ ਦੇ ਵਿਰੁੱਧ ਜੰਗ ਦਾ ਐਲਾਨ ਕਰ ਰਹੇ ਨੇ, ਪ੍ਰਧਾਨ ਭਾਰਤ ਦੇ ਵਿਰੁੱਧ ਇਹ ਹਥਿਆਰ ਇਕੱਠੇ ਕਰ ਰਹੇ ਨੇ। ਇਹ ਇਲਜ਼ਾਮ ਲਾ ਕੇ, ਵੱਖੋ ਵੱਖਰੇ ਇਲਜ਼ਾਮ ਲਾ ਕੇ ਅੱਜ ਤੋਂ ਪੰਜ ਸਾਲ ਪਹਿਲਾਂ ਗ੍ਰਿਫਤਾਰ ਕੀਤੇ ਗਏ ਉਹ ਚਾਰ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਵਾਅਦਾ ਮਾਫ ਗਵਾਹ ਬਣਾ ਲਿਆ ਜਾਂਦਾ ਹੈ ਤੇ ਵਾਅਦਾ ਮਾਫ ਗਵਾਹ ਜਿਹੜਾ ਉਹ ਬਣ ਕੇ ਚਾਰ ਜਣਿਆਂ ਨੂੰ ਇੱਕ ਸੌ ਵੀਹ ਸਾਲ ਦੀ ਕੈਦ ਕਰਾਉਂਦਾ ਹੈ। ਸੋ ਜਦੋਂ ਅਸੀਂ ਇਹ ਗੱਲ ਵੇਖਦੀ ਵੇਖੀ ਹੈ ਤੇ ਮੈਨੂੰ ਇਹ ਜਿਹੜੀਆਂ ਮੈਂ ਸਤਰਾਂ ਪਹਿਲਾਂ ਬੋਲੀਆਂ, ਮੈਨੂੰ ਉਹ ਸਤਰਾਂ ਯਾਦ ਆਈਆਂ ਕਿ ਨਹੀਂ, ਇੱਥੇ ਕਿਸੇ ਕਿਸਮ ਦਾ ਕੋਈ ਕਾਨੂੰਨ ਲਾਗੂ ਨਹੀਂ। ਮੈਂ ਇਸ ਮੰਚ ਤੋਂ ਭਾਰਤ ਦੇਸ਼ ਨੂੰ, ਭਾਰਤ ਦੀਆਂ ਸਰਕਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਇੱਕ ਪਾਸੇ ਅਸੀਂ ਭਾਰਤ ਨੂੰ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਇਹ ਐਟਮਾਂ ਦੇ ਨਾਲ, ਐਟਮ ਸ਼ਕਤੀ ਦੇ ਨਾਲ ਲੈਸ ਹੈ, ਇਹਦੀ ਫੌਜ ਦੁਨੀਆ ਦੇ ਵਿੱਚ ਦੂਜੇ ਨੰਬਰ ਦੀ ਫੌਜ ਹੈ, ਇਹ ਵਸੋਂ ਦੇ ਪੱਖੋਂ ਦੁਨੀਆ ਦਾ ਸਭ ਤੋਂ ਵੱਡਾ ਮੁਲਕ ਹੈ। ਜੇ ਇੱਥੇ ਪੜ੍ਹਾਈ ਲਿਖਾਈ ਵਾਲਿਆਂ ਦੀ ਗੱਲ ਹੈ ਤੇ ਸਭ ਤੋਂ ਜ਼ਿਆਦਾ ਪੜ੍ਹਾਈ ਲਿਖਾਈ ਵਾਲਿਆਂ ਦੀ ਗੱਲ ਹੈ। ਜਦੋਂ ਇੱਥੇ ਕੋਈ ਵੀ ਜਨਮ ਲੈਂਦਾ ਵੀਰੋ, ਇੱਕੋ ਵਾਰੀ ਜਨਮ ਲੈਣਾ ਉਹਨੇ, ਬਾਰ-ਬਾਰ ਜਨਮ ਨਹੀਂ ਲੈਣਾ। ਅੱਜ ਇੱਥੇ ਅੰਮ੍ਰਿਤਪਾਲ ਵੀਰ ਨੂੰ ਤੇ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ, ਉਹਦਾ ਦੋਸ਼ ਕੀ ਸੀਗਾ? ਸਿਰਫ ਤੇ ਸਿਰਫ ਕੱਲਾ ਨਸ਼ਿਆਂ ਨੂੰ ਛਡਾਉਣਾ ਤੇ ਨੌਜਵਾਨਾਂ ਨੂੰ ਗੁਰੂ ਦੇ ਲੜ ਲਾਉਣਾ। ਤੇ ਨਾਲ ਹੀ ਦੂਸਰੇ ਪਾਸੇ ਸਰਕਾਰ ਜਿਹੜੀ ਆ ਇੰਨਾ ਡਰੀ ਹੋਈ, ਇੰਨਾ ਡਰ ਗਈ, ਜਿਹੜੀ ਆਪਣੇ ਆਪ ਨੂੰ ਐਟਮੀ ਤਾਕਤ ਦੇ ਬਾਰੇ ਦੱਸਦੀ ਹੈ ਕਿ ਅਸੀਂ ਪੂਰੇ ਵਿਸ਼ਵ ਦੇ ਵਿੱਚ ਤਾਕਤਵਰ ਹਾਂ, ਪਰ ਉਹ ਇਹਨਾਂ ਕੋਲੋਂ ਡਰ ਗਈ ਤੇ ਡਰ ਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਕੇ ਐਨ ਐਸ ਏ ਲਾਉਂਦੀ ਹੈ। ਤੇ ਕੱਲ੍ਹ ਵਾਲਾ ਜਿਹੜਾ ਫੈਸਲਾ ਆਉਂਦਾ ਜਿਹਦੇ ਵਿੱਚ ਇੱਕ ਸੌ ਵੀਹ ਸਾਲ ਦੀ ਕੈਦ ਕੀਤੀ ਜਾਂਦੀ ਹੈ, ਬੜਾ ਹੀ ਸ਼ਰਮਨਾਕ ਫੈਸਲਾ।
ਮੈਂ ਇੱਥੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਭਾਰਤ ਦੀ ਸਰਕਾਰ ਨੂੰ ਰਾਏਸ਼ੁਮਾਰੀ ਵਾਲੇ ਪਾਸੇ ਵੱਲ ਨੂੰ ਵਧਣਾ ਚਾਹੀਦਾ। ਜੇ ਭਾਰਤ ਦੀ ਸਰਕਾਰ ਇਹ ਗੱਲ ਸੋਚਦੀ ਹੈ ਕਿ ਚੰਦ ਬੰਦੇ ਜਾਂ ਚੰਦ ਲੋਕ ਜਿਹੜੇ ਉਹ ਦੇਸ਼ ਦਾ ਨੁਕਸਾਨ ਕਰ ਸਕਦੇ ਆ, ਤੇ ਇੱਕ ਵਾਰੀ ਪੰਜਾਬ ਦੇ ਵਿੱਚ ਪੰਜਾਬ ਦੇ ਰਹਿਣ ਵਾਲੇ ਲੋਕ ਜੋ ਉਹਨਾਂ ਦੀ ਰਾਏਸ਼ੁਮਾਰੀ ਕਰਾ ਲਈ ਜਾਵੇ। ਅਸੀਂ ਕਿਉਂ ਲੋਕਾਂ ਦੇ ਧੀਆਂ ਪੁੱਤ ਜਿਨ੍ਹਾਂ ਦੀਆਂ ਜ਼ਿੰਦਗੀਆਂ ਅਸੀਂ ਜੇਲ੍ਹਾਂ ਦੇ ਵਿੱਚ ਖਰਾਬ ਕਰ ਰਹੇ ਹਾਂ, ਕਿਉਂ ਕਰ ਰਹੇ ਹਾਂ? ਸੋ ਉਹਨਾਂ ਦੇ ਵੀ ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਆ ਕਿ ਕੋਈ ਹਥਿਆਰ ਚੁੱਕਣ ਦੀ ਲੋੜ ਨਹੀਂ, ਕਿਸੇ ਵੋਟ ਪਾਉਣ ਦੀ ਲੋੜ ਨਹੀਂ। ਅੱਜ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਵੀ ਗੱਲਾਂ ਕੀਤੀਆਂ, ਵੋਟਾਂ ਪਾਈਆਂ ਜਾਣ, ਬਿਲਕੁਲ ਠੀਕ ਹੈ। ਅਠੱਤਰ ਤੋਂ ਲੈ ਕੇ ਸਭ ਤੋਂ ਪਹਿਲਾਂ ਕਾਂਗਰਸ ਵੇਖੀ ਹੈ, ਕਾਂਗਰਸ ਨੇ ਕੋਈ ਫਾਇਦਾ ਨਹੀਂ ਕੀਤਾ। ਉਸ ਤੋਂ ਬਾਅਦ ਅਕਾਲੀ ਦਲ ਵੇਖਿਆ, ਭਾਜਪਾ ਦੇ ਨਾਲ ਸਹਿਯੋਗੀ ਹੋ ਕੇ ਉਹਨੇ ਵੀ ਕੋਈ ਫਾਇਦਾ ਨਹੀਂ ਕੀਤਾ। ਫਿਰ ਅਸੀਂ ਉਸ ਤੋਂ ਬਾਅਦ ਇਹਦਾ ਤੋੜ ਆਮ ਆਦਮੀ ਪਾਰਟੀ ਲੈ ਕੇ ਆਏ ਆ, ਉਹਨੇ ਵੀ ਕੋਈ ਤੋੜ ਕੋਈ ਸਿੱਖਾਂ ਦਾ ਫਾਇਦਾ ਨਹੀਂ ਕੀਤਾ। ਲਗਭਗ ਮੈਨੂੰ ਅੱਜ ਤੀਹ ਤੋਂ ਪੈਂਤੀ ਸਾਲ ਹੋ ਗਏ ਇਸ ਚੀਜ਼ ਨੂੰ ਵੇਖਦੇ ਆ। ਸੋ ਜਦੋਂ ਇਹਨਾਂ ਸਰਕਾਰਾਂ ਨੇ ਸਾਡਾ ਕੁਛ ਸਿੱਖ ਕੌਮ ਦਾ ਕੋਈ ਫਾਇਦਾ ਹੀ ਨਹੀਂ ਕਰਨਾ, ਤੇ ਵੀਰੋ ਮੈਂ ਬੇਨਤੀ ਕਰਨੀ ਚਾਹੁੰਦਾ, ਫਿਰ ਵੋਟਾਂ ਪਾਉਣ ਦਾ ਕੀ ਫਾਇਦਾ? ਫਿਰ ਵੋਟਾਂ ਪਾ ਕੇ ਅਸੀਂ ਪੰਜ ਪੰਜ ਸਾਲ ਦੀ ਗੁਲਾਮੀ ਜਿਹੜੀ ਹੈ ਉਹ ਕਿਉਂ ਸਹਿ ਰਹੇ ਹਾਂ ਕਿ ਪੰਜ ਸਾਲ ਹੀ ਕਾਂਗਰਸੀਆਂ ਦੀ ਗੁਲਾਮੀ ਕਰ ਲਈਏ, ਪੰਜ ਸਾਲ ਹੀ ਭਾਜਪਾ ਦੀ ਗੁਲਾਮੀ ਕਰ ਲਈਏ, ਪੰਜ ਸਾਲ ਹੀ ਆਮ ਆਦਮੀ ਪਾਰਟੀ ਦੀ ਗੁਲਾਮੀ ਕਰ ਲਈਏ। ਇਸ ਗੁਲਾਮੀ ਤੋਂ ਛੁਟਕਾਰਾ ਰਾਏਸ਼ੁਮਾਰੀ ਜਿਹੜੀ ਆ ਉਹ ਕਰਾ ਲਈ ਜਾਏ। ਸਰਕਾਰ, ਭਾਰਤ ਸਰਕਾਰ ਜਿਹੜੀ ਹੈ ਇਹ ਪਹਿਲ ਕਦਮੀ ਕਰੇ ਤੇ ਪੰਜਾਬ ਦੇ ਵਿੱਚ ਰਾਏਸ਼ੁਮਾਰੀ ਕਰਾ ਲਵੇ ਕਿ ਕਿੰਨੇ ਲੋਕ ਜਿਹੜੇ ਆ ਉਹ ਯੈਸ ਜਾਂ ਨੋ ਕਰਨਾ ਨਾ, ਕਿੰਨੇ ਲੋਕ ਜਿਹੜੇ ਆ ਉਹ ਇਹ ਚਾਹੁੰਦੇ ਆ ਕਿ ਅਸੀਂ ਵੱਖਰਾ ਦੇਸ਼ ਬਣਾਉਣਾ ਚਾਹੁੰਦੇ ਆ, ਤੇ ਕਿੰਨੇ ਲੋਕ ਜਿਹੜੇ ਇਹ ਚਾਹੁੰਦੇ ਆ ਕਿ ਅਸੀਂ ਭਾਰਤ ਦੇ ਨਾਲ ਰਹਿਣਾ ਚਾਹੁੰਦੇ ਆ। ਘੱਟੋ ਘੱਟ ਇਹਦੇ ਨਾਲ ਇਹ ਗੱਲ ਤਾਂ ਹੋਵੇ ਕਿ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਅੱਜ ਜੇਲ੍ਹਾਂ ਦੇ ਵਿੱਚ ਜਾ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰ ਰਹੀ ਹੈ, ਉਹਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਖਰਾਬ ਹੋਣ ਤੋਂ ਬਚ ਸਕਣ। ਮੈਂ ਇਸ ਮੰਚ ਤੋਂ ਭਾਰਤ ਸਰਕਾਰ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ, ਸਿੱਖਾਂ ਨੂੰ ਬੇਨਤੀ ਕਰੂੰਗਾ, ਦੇਸ਼ ਵਿਦੇਸ਼ ਦੀਆਂ ਸਿੱਖਾਂ ਨੂੰ ਬੇਨਤੀ ਕਰਦਾ, ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਅਸੀਂ ਸਿੱਖ ਇੱਥੇ ਗੁਲਾਮ ਹੈ ਤੇ ਸਾਡੀ ਆਜ਼ਾਦੀ ਦਾ ਹੱਲ ਜਿਹੜਾ ਉਹ ਲੱਭਿਆ ਜਾਵੇ। ਜੇ ਆਜ਼ਾਦੀ ਦਾ ਹੱਲ ਨਹੀਂ ਤੇ ਜਿਹੜੀ ਬਲਬੀਰ ਸਿੰਘ ਜੀ ਭਰਪੂਰ ਨੇ ਅੱਜ ਤੋਂ ਪਹਿਲਾਂ ਇੱਕ ਗੱਲ ਕੀਤੀ ਸੀ ਕਿ ਸਿੱਖ ਜਿਹੜੇ ਆ ਭਾਰਤ ਦੇ ਅੰਦਰ ਸੋਨੇ ਦੇ ਪਿੰਜਰੇ ਦੇ ਵਿੱਚ ਕੈਦ ਹੈ, ਅੱਜ ਉਹ ਵੀ ਗੱਲ ਸਾਹਮਣੇ ਆ ਰਹੀ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਭਾਰਤ ਦੀਆਂ ਸਰਕਾਰਾਂ ਨੂੰ ਇਹ ਗੱਲ ਲੱਗਦੀ ਹੈ ਕਿ ਅਸੀਂ ਸਿੱਖਾਂ ਨੂੰ ਇੱਥੇ ਘੁੱਟ-ਘੁੱਟ ਕੇ ਹੀ ਮਾਰਨਾ, ਤੇ ਫੇਰ ਵੀਰੋ, ਮੈਂ ਇੱਥੋਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਲੈਕਸ਼ਨਾਂ ਜਿਹੜੀਆਂ ਉਹ ਸਿੱਖਾਂ ਦਾ ਹੱਲ ਨਹੀਂ ਹੈਗਾ। ਸੇ ਸਿੱਖਾਂ ਨੂੰ ਜਾਂ ਤੇ ਸਭ ਸਾਨੂੰ ਬਰਾਬਰ ਦਾ ਸ਼ਹਿਰੀ ਮੰਨਿਆ ਜਾਵੇ, ਜੇ ਬਰਾਬਰ ਦਾ ਸ਼ਹਿਰੀ ਨਹੀਂ ਮੰਨਣਾ ਤੇ ਅਸੀਂ ਘੁੱਟ-ਘੁੱਟ ਕੇ ਜੇਲ੍ਹਾਂ ਦੇ ਵਿੱਚ ਰਹਿ ਕੇ ਮਰਨਾ ਨਹੀਂ ਚਾਹੁੰਦੇ, ਸਾਨੂੰ ਆਜ਼ਾਦੀ ਦਾ ਰਸਤਾ ਦਿੱਤਾ ਜਾਵੇ। ਜੇ ਆਜ਼ਾਦੀ ਵੀ ਨਹੀਂ ਚਾਹੁੰਦੇ ਤੇ ਭਾਰਤ ਸਰਕਾਰ ਜਿਹੜੀ ਹੈ ਉਹ ਪਹਿਲ ਕਦਮੀ ਕਰਕੇ ਪੰਜਾਬ ਦੇ ਸਿੱਖਾਂ ਦੀ ਰਾਏਸ਼ਮਾਰੀ ਕਰਾ ਕੇ ਸਾਰਿਆਂ ਦਾ ਇਹ ਵਹਿਮ ਜਿਹੜਾ ਬਾਹਰ ਕੱਢ ਦੇਵੇ ਕਿ ਲੋਕ ਜਿਹੜੇ ਆ ਭਾਰਤ ਦੇ ਨਾਲ ਰਹਿਣਾ ਚਾਹੁੰਦੇ ਆ ਜਾਂ ਵੱਖਰੇ ਦੇਸ਼ ਨੂੰ ਚਾਹੁੰਦੇ ਆ। ਇਹੋ ਹੀ ਇੱਕ ਸਿੱਖਾਂ ਦਾ ਹੱਲ ਹੈ। ਸੋ ਇਸ ਹੱਲ ਦੇ ਉੱਤੇ ਸਾਨੂੰ ਦਿਨ ਰਾਤ ਕਰਕੇ ਪਹਿਰਾ ਦੇਣਾ ਚਾਹੀਦਾ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।